ਇੱਕ ਰੁੱਖ ਮਾਂ ਦੇ ਨਾਂ ਤੇ ਇਸ ਮੁਹਿੰਮ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿਖੇ ਸਕੂਲ ਮੁਖੀ ਸ਼੍ਰੀ ਬੂਟਾ ਰਾਮ ਜੀ ਨੇ ਆਪਣੇ ਸਟਾਫ ਤੇ ਸਾਥੀਆਂ ਤੇ ਬੱਚਿਆਂ ਨੂੰ ਨਾਲ ਲੈ ਕੇ ਸਕੂਲ ਵਿੱਚ ਫਲਦਾਰ ਰੁੱਖ ਲਾਏ। ਉਹਨਾਂ ਸਭ ਨੂੰ ਦੱਸਿਆ ਕਿ ਰੁੱਖ ਨਾਲ ਹੀ ਧਰਤੀ ਤੇ ਜੀਵਨ ਹੈ। ਰੁੱਖ ਵੀ ਮਾਂ ਵਾਂਗਣ ਹੀ ਸਾਡੀ ਰੱਖਿਆ ਕਰਦੇ ਹਨ। ਇਸ ਮੌਕੇ ਤੇ ਅਨੁਪ੍ਰਿਆ, ਮਨਪ੍ਰੀਤ ਸਿੰਘ, ਕੁਲਵੀਰ ਰਾਮ, ਸੋਨੀਆ ਚੁੰਬਰ, ਸਰਬਜੀਤ ਕੌਰ, ਕੁਲਵਿੰਦਰ ਕੌਰ, ਮਨਪ੍ਰੀਤ ਕੌਰ, ਕੁਲਵਿੰਦਰ ਕੌਰ, ਕਮਲਜੀਤ ਕੌਰ ਤੇ ਸਕੂਲੀ ਬੱਚੇ ਹਾਜ਼ਰ ਰਹੇ।
ਅੱਜ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਇੱਕ ਪੇੜ ਮਾਂ ਦੇ ਨਾਂ, ਇੱਕ ਰੁੱਖ ਮਾਂ ਦੇ ਨਾਂ, ਉਸ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿੱਚ ਅੱਜ ਬੱਚਿਆਂ ਨੇ, ਸਟਾਫ ਨੇ, ਸਾਰਿਆਂ ਨੇ ਆਪਣੀਆਂ ਆਪਣੀਆਂ ਮਾਵਾਂ ਦੇ ਨਾਂ ਤੇ ਇੱਕ ਰੁੱਖ ਲਾਇਆ। ਸੋ ਜਿਹੜਾ ਮਹੀਨਾ ਚੱਲਦਾ ਆ, ਮਹੀਨਾ ਆ ਰਿਹਾ ਆ, ਸਾਉਣ ਦਾ ਮਹੀਨਾ ਆ, ਬਰਸਾਤ ਲੱਗੀ ਹੋਈ ਆ। ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਸਾਨੂੰ ਸਭਨਾਂ ਨੂੰ ਦਰਖਤ ਲਗਾਉਣੇ ਚਾਹੀਦੇ ਆ। ਧੰਨਵਾਦ।